ਛੱਬੀ ਜਨਵਰੀ ਗਣਤੰਤਰ ਦਿਵਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਕਾਲੇ ਦਿਵਸ ਵੱਲੋਂ ਮਨਾਉਣ ਲਈ ਇਹ ਰੋਸ, ਇਹ ਕਹਿ ਸਕਦੇ Tractor ਮਾਰਚ ਦਾ ਐਲਾਨ ਕੀਤਾ ਗਿਆ ਸੀ। Tractor ਮਾਰਚ ਦੇ ਨਾਲ ਨਾਲ ਵੱਖ-ਵੱਖ ਜਥੇਬੰਦੀਆਂ, ਜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੇ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਐਲਾਨ ਕੀਤਾ ਗਿਆ ਸੀ, ਜਿੱਥੇ Tractor ਮਾਰਚ ਕੀਤੇ ਜਾਣਗੇ ਉੱਥੇ ਹੀ ਮੁੱਖ ਤੌਰ ਤੇ ਜਿਹੜੇ ਕਾਰਪੋਰੇਟ ਘਰਾਣੇ ਨੇ, ਚਾਹੇ ਉਹ ਰਿਲਾਇੰਸ ਮਾਲ ਨੇ ਜਾਂ ਹੋਰ ਮਾਲ ਨੇ, ਵੱਡੇ ਮਾਲ ਨੇ, ਉਹਨਾਂ ਨੂੰ ਵੀ ਉੱਥੇ ਇੱਕ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਤਸਵੀਰਾਂ ਗੁਰਦਾਸਪੁਰ ਤੋਂ ਨੇ, ਤੁਸੀਂ ਦੇਖ ਦੇਖ ਹੀ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ Tractor ਨੇ ਉਹ ਇੱਥੇ ਰਿਲਾਇੰਸ ਮਾਲ ਦੇ ਬਾਹਰ, ਰਿਲਾਇੰਸ ਮਾਰਟ ਦੇ ਬਾਹਰ ਜਿਹੜੇ ਨੇ ਉਹ ਇਕੱਠੇ ਹੋਏ ਹੋਏ ਨੇ, ਸਮਾਰਟ ਬਾਜ਼ਾਰ ਦੇ ਬਾਹਰ। ਔਰ Tractor ਦੀ ਗਿਣਤੀ ਵੱਡੀ ਹੈ ਔਰ ਕਿਸਾਨ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ। ਔਰ ਇੱਕ ਰੋਸ ਹੈ, ਰੋਸ ਸਰਕਾਰ, ਕੇਂਦਰ ਸਰਕਾਰ ਦੇ ਪ੍ਰਤੀ ਵੀ ਹੈ ਔਰ ਦੂਸਰਾ ਜੇ ਗੱਲ ਕਰੀਏ ਤੇ ਇਹਨਾਂ ਕੋਆਪਰੇਟ ਘਰਾਣਿਆਂ ਦੇ ਪ੍ਰਤੀ ਵੀ ਇਹਨਾਂ ਦਾ ਰੋਸ ਹੈ। ਆਪਾਂ ਗੱਲ ਹੀ ਕਰਦੇ ਹਾਂ ਇੱਥੋਂ ਦੇ ਜਿਹੜੇ ਆਗੂ ਨੇ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਭਾਜੀ, ਅੱਜ ਐਲਾਨ ਸੀ ਕਿ ਛੱਬੀ ਜਨਵਰੀ ਇੱਕ ਵੱਖ ਢੰਗ ਨਾਲ ਕਿਸਾਨ ਜਥੇਬੰਦੀਆਂ ਮਨਾਉਣਗੀਆਂ, ਇਹ ਰੋਸ ਹੈ।
ਬਿਲਕੁਲ ਜੀ, ਅੱਜ ਭਾਰਤ ਦੇ ਛਿਹੱਤਰਵੇਂ ਗਣਤੰਤਰ ਦਿਵਸ ਦੇ ਉੱਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਛੱਬੀ ਜਨਵਰੀ ਦਾ ਜਿਹੜਾ ਮਨਾਉਣ ਦਾ ਤਰੀਕਾ ਉਹ ਕੇਵਲ ਦਿੱਲੀ ਦੀ ਧਰਤੀ ਦੇ ਉੱਤੇ ਝਾਕੀਆਂ ਵਿਖਾ ਕੇ ਗਣਤੰਤਰ ਦੇ ਅਸਲੀ ਅਰਥ ਨਹੀਂ ਸਮਝੇ ਜਾ ਸਕਦੇ। ਉਹਨਾਂ ਝਾਕੀਆਂ ਦੇ ਹੇਠਾਂ ਕੀ ਵਾਪਰਦਾ ਪਿਆ, ਦੇਸ਼ ਦੇ ਵਿੱਚ ਕਿਸਾਨ ਤੇ ਮਜ਼ਦੂਰ ਨੂੰ ਕਿਸ ਤਰ੍ਹਾਂ ਕੁਚਲਿਆ ਜਾ ਰਿਹਾ, ਜਿਹੜਾ ਇਸ ਦੇਸ਼ ਦੀ ਰੀੜ੍ਹ ਦੀ ਹੱਡੀ ਸੀ, ਉਹਦੀ ਰਿਐਲਿਟੀ ਨੂੰ ਦਿਖਾਉਣ ਵਾਸਤੇ ਅੱਜ ਪੂਰੇ ਪੰਜਾਬ 'ਚ, ਹਰਿਆਣਾ 'ਚ, ਰਾਜਸਥਾਨ, ਯੂਪੀ ਤੇ ਉੱਤਰਾਖੰਡ ਤੱਕ ਜਿਹੜਾ ਇਦਾਂ ਦਾ ਪ੍ਰਦਰਸ਼ਨ ਜਾਰੀ ਆ। ਉਹ ਗਣਤੰਤਰ ਜਿਹੜਾ ਬੀ ਆਰ ਅੰਬੇਦਕਰ ਸਾਹਿਬ ਦੇ ਵੱਲੋਂ ਬੜਾ ਸਪਸ਼ਟ ਰੂਪ 'ਚ ਲਿਖਿਆ ਗਿਆ ਸੀ ਕਿ ਇਹ ਘੱਟ ਗਿਣਤੀਆਂ ਵਾਸਤੇ ਹੋਊਗਾ, ਇਹ ਘੱਟ ਗਿਣਤੀਆਂ ਨੂੰ ਬਰਾਬਰ ਦਾ ਹੱਕ ਦਊਗਾ, ਇਹਦੇ ਵਿੱਚ ਘੱਟ ਗਿਣਤੀਆਂ ਦੇ ਹੱਕ ਜਿਹੜੇ ਨੇ ਉਹ ਕੁਚਲੇ ਨਹੀਂ ਜਾਣਗੇ। ਫਿਰ ਉਸ ਤੋਂ ਬਾਅਦ ਉਹੀ ਅੰਬੇਦਕਰ ਸਾਹਿਬ ਨੂੰ ਜਦੋਂ ਰਾਜ ਸਭਾ ਦੇ ਵਿੱਚ ਇਹ ਗੱਲ ਕਹਿਣੀ ਪੈ ਗਈ ਕਿ ਭਾਈ ਇਹ ਸੰਵਿਧਾਨ ਜਿਹੜਾ ਹੈ ਲਿਖਣ ਵਾਲਾ ਵੀ ਮੈਂ ਆ, ਤੇ ਜੇ ਕਦੇ ਸਾੜਿਆ ਗਿਆ ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਹੀ ਸਾੜਿਆ ਜਾਊਗਾ। ਅੱਜ ਉਸ ਗਣਤੰਤਰ ਦੇ ਅਰਥਾਂ ਨੂੰ ਦੱਬ ਕੇ, ਡੈਮੋਕ੍ਰੇਸੀ ਨੂੰ ਦੱਬ ਕੇ, ਜਿਹੜੀ ਇਹ ਡੈਮੋਕ੍ਰੇਟਿਕ ਡੈਮੋਕ੍ਰੈਟਿਕ ਦੇਸ਼ ਹੋਣ ਦਾ ਜਿਹੜਾ ਪਖੰਡ ਕੀਤਾ ਗਿਆ, ਜਿਹਦੇ ਵਿੱਚ ਕਿਸਾਨ ਤੇ ਮਜ਼ਦੂਰ ਕੁਚਲ ਕੇ ਮਾਰੇ ਗਏ ਆ, ਉਹਦੇ ਵਿਰੋਧ ਦੇ ਵਿੱਚ ਤੇ ਆਪਣੇ ਹੱਕਾਂ ਦੀ ਪ੍ਰਾਪਤੀ ਦੇ ਲਈ ਅੱਜ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ।
ਇੱਕ ਬਿਲਕੁਲ ਪੂਰੇ ਭਾਰਤ ਦੇ ਵਿੱਚ ਇਹ ਜਿਹੜਾ ਇੱਥੇ ਮਾਲਸ ਨੂੰ ਜੇ ਕਹਿ ਲਈਏ ਇੱਕ ਇੱਥੇ ਇੱਕ ਜਿਹੜਾ ਆਪਣਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਇਹਦਾ ਕੀ ਕਾਰਨ ਹੈ? ਇਹਨੂੰ ਇਹ ਵੀ
ਹਾਂ, ਐਲਾਨ ਦੇ ਮੁਤਾਬਕ ਜਿੰਨੇ ਕਾਰਪੋਰੇਟ ਘਰਾਣਿਆਂ ਦੇ ਮਾਲ ਸੀਗੇ, ਉਹ ਰਿਲਾਇੰਸ ਦੇ ਹੋਣ, ਟਾਟਾ ਦੇ ਹੋਣ, ਵਿਪਰੋ ਦੇ ਹੋਣ ਜਾਂ ਹੋਰ ਵੱਡੇ ਕਾਰਪੋਰੇਟ ਘਰਾਣੇ, ਜਿਹੜੇ ਛੋਟੇ ਬਾਜ਼ਾਰ ਨੂੰ ਖਾਣ ਵਾਸਤੇ ਆਏ ਨੇ, ਉਹ ਕਾਰਪੋਰੇਟ ਘਰਾਣੇ ਜਿਹੜੇ ਛੋਟੀ ਮੰਡੀ ਨੂੰ ਖਾਣ ਆਏ ਨੇ, ਉਹ ਕਾਰਪੋਰੇਟ ਘਰਾਣੇ ਜਿਹੜੀ ਸਾਡੀਆਂ ਸੰਸਥਾਵਾਂ ਨੂੰ ਖਾਣ ਵਾਸਤੇ ਆਏ ਨੇ, ਉਹ ਬਿਲਕੁਲ ਐਲਾਨ ਸੀਗਾ ਕਿ ਉਹਨਾਂ ਸੰਸਥਾਵਾਂ ਦੇ ਅੱਗੇ ਬਾਰਾਂ ਤੋਂ ਡੇਢ ਵਜੇ ਤੱਕ ਆਪਣੇ Tractor ਖੜੇ ਕਰਕੇ ਜਿਹੜਾ ਸਾਡਾ ਸਭ ਤੋਂ ਵੱਡੀ ਸਾਡੀ ਕਾਰ ਆ, ਸਾਡਾ ਜਹਾਜ਼ ਆ, ਸਾਡਾ ਸੰਦ ਆ, ਜਿਹ ਤੋਂ ਅਸੀਂ ਰੋਟੀ ਕਮਾ ਕੇ ਖਾਂਦੇ ਆ, ਉਹ ਅਸੀਂ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਵੱਡੇ ਅਦਾਰਿਆਂ ਦੇ ਸਾਹਮਣੇ ਖੜੇ ਕਰਾਂਗੇ।
ਬਿਲਕੁਲ ਬਜ਼ੁਰਗੋ, ਸ਼ਾਂਤਮਈ ਢੰਗ ਨਾਲ ਹੀ ਆਪਾਂ ਇੱਥੇ ਖੜੇ ਰਵਾਂਗੇ, ਕਿੱਦਾਂ ਇਹ ਪ੍ਰਦਰਸ਼ਨ ਦੇ ਵਿੱਚ ਕੀ ਰਹੇ?
ਸ਼ਾਂਤਮਈ ਨਾਲ ਰਹਾਂਗੇ ਜੀ।
ਕਿਉਂਕਿ ਅਕਸਰ ਹੀ ਇਹ ਕਹਿੰਦੇ ਕਿ ਪਤਾ ਨਹੀਂ ਕਿਸਾਨ ਆ ਕੇ Tractor ਲੈ ਆਉਂਦੇ ਆ ਸੜਕਾਂ ਦੇ ਉੱਤੇ ਜੀ, ਰੋਡ ਜਾਮ ਕਰ ਦਿੰਦੇ ਆ, ਇਹ ਗੱਲ।
ਹੁਣ ਇਹ ਜੀ ਹੁਣ ਤੁਹਾਡੇ ਸਾਹਮਣੇ ਹੀ ਹੈ, ਰੋਡ ਚੱਲਦਾ ਪਿਆ, ਆਪਾਂ ਸਾਈਡ ਤੇ ਹੋ ਕੇ ਪ੍ਰਦਰਸ਼ਨ ਕਰਦੇ ਆ ਜੀ।
ਬਿਲਕੁਲ ਭਾਜੀ, ਕਿੱਦਾਂ ਦੇਖਦੇ ਹੋ ਅੱਜ ਜੇ ਛੱਬੀ ਜਨਵਰੀ ਗਣਤੰਤਰ ਦਿਵਸ ਪੂਰੇ ਦੇਸ਼ ਵਿੱਚ ਮਨਾ ਰਹੇ, ਤੁਹਾਡਾ ਰੋਸ ਕੀ ਹੈ?
ਦੇਖੋ ਜੀ, ਰੋਸ ਇਹ ਹੈ ਕਿ ਜੋ ਆਪਾਂ ਦਿੱਲੀ ਦੇ ਉੱਤੋਂ ਬੋਲਦੇ ਹਾਂ ਕਿ ਵੇਖੋ ਜੀ, ਅਸੀਂ ਸਾਰੀਆਂ ਸਹੂਲਤਾਂ ਜਿਹੜੀਆਂ ਆਪਣੀ ਜਨਤਾ ਨੂੰ ਦੇ ਦਿੱਤੀਆਂ, ਗਰਾਊਂਡ ਲੈਵਲ ਤੇ ਆ ਕੇ ਤੁਸੀਂ ਵੇਖੋ ਕਿ ਆਪਾਂ ਤੇਰਾਂ ਫਰਵਰੀ ਤੋਂ ਲੈ ਕੇ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਜਾਂ ਰਤਨਗੜ੍ਹ ਬਾਰਡਰ ਤੇ ਜਿਹੜੇ ਕਿਸਾਨ ਆਪਣੇ ਹੱਕੀ ਮੰਗਾਂ, ਉਹ ਮੰਗਾਂ ਜਿਹੜੀਆਂ ਦੋ ਹਜ਼ਾਰ ਇੱਕੀ ਦੇ ਵਿੱਚ ਸਰਦਾਰ ਆਪਣੇ ਮਾਨਯੋਗ ਨਰਿੰਦਰ ਮੋਦੀ ਜੀ ਵੱਲੋਂ ਮੰਨੀਆਂ ਗਈਆਂ, ਅਜੇ ਤੱਕ ਪੂਰੀਆਂ ਨਹੀਂ ਕੀਤੀਆਂ, ਉਹਦੇ ਮਤਲਬ ਵਿਰੋਧ ਦੇ ਵਿੱਚ ਜਿਹੜਾ ਵਾ ਦੁਬਾਰਾ ਅੰਦੋਲਨ ਜਿਹੜਾ ਵਾ ਉਹ ਫੇਰ ਖੜਾ ਕਰਨਾ ਪਿਆ। ਅੱਜ ਲਗਾਤਾਰ ਗਰਮੀ ਦੇ ਮੌਸਮ ਵਿੱਚ, ਸਰਦੀ ਦੇ ਮੌਸਮ ਵਿੱਚ, ਮੀਂਹ ਦੇ ਵਿੱਚ, ਹਨੇਰੀਆਂ ਦੇ ਵਿੱਚ ਲਗਾਤਾਰ ਕਿਸਾਨ ਬਾਰਡਰਾਂ ਦੇ ਉੱਤੇ ਖਲੋਤੇ ਆ, ਪਰ ਸਰਕਾਰ ਦੇ ਕੰਨਾਂ ਦੇ ਉੱਤੇ ਬਿਲਕੁਲ ਜੂੰ ਨਹੀਂ ਸਰਕਦੀ ਪਈ। ਉਹ ਲਗਾਤਾਰ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਪ੍ਰਫੁੱਲਤ ਕਰਨ ਵਾਲੇ ਪਾਸੇ ਪਈ ਹੋਈ ਆ। ਅਸੀਂ ਛੱਬੀ ਮੰਡੀਆਂ ਜਿਹੜੀਆਂ ਮੈਂ ਪਿੱਛੇ ਪੰਜਾਬ ਦੇ ਵਿੱਚ ਜਿਹੜੀਆਂ ਉਹਨਾਂ ਨੇ ਬਿਲਕੁਲ ਇਨ ਬਿਨ ਉਹਨਾਂ ਨੂੰ ਤੋੜ ਕੇ ਤੇ ਜਿਹੜੇ ਆਪਣੇ ਸਾਈਲੋ ਗੋਦਾਮ ਆ ਉਹਨਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਪਾਸੇ ਪਾਸੇ ਨੂੰ ਜਿਹੜੀ ਆ ਇੱਕ ਹਰੀ ਝੰਡੀ ਜਿਹੜੀ ਫੇਰ ਦੁਬਾਰਾ ਦੇ ਦਿੱਤੀ ਗਈ। ਅਸੀਂ ਇੱਕ ਬੰਨੇ ਤੇ ਕਹਿੰਦੇ ਕਿ ਜਿਹੜਾ ਪੰਜਾਬ ਦਾ ਜਿਹੜਾ ਸਟਰਕਚਰ ਆ, ਜਿਹੜਾ ਖਾਸ ਕਰਕੇ ਜਿਹੜਾ ਮੰਡੀ ਦਾ ਸਟਰਕਚਰ ਆ ਮੰਡੀ ਦਾ, ਉਹ ਪੂਰੇ ਭਾਰਤ ਵਿੱਚ ਜਿਹੜਾ ਇੱਕ ਨੰਬਰ ਦੇ ਉੱਪਰ ਆ।
ਮੰਡੀਕਰਨ ਮੰਡੀਕਰਨ ਜਿਹੜਾ
ਪਰ ਇਹ ਜਿਹੜੀ ਆਪਣੀ ਮੋਦੀ ਸਰਕਾਰ ਆ ਜਾਂ ਸੈਂਟਰ ਦੀ ਸਰਕਾਰ ਜਿਹੜੀ ਆ, ਉਹ ਕਾਰਪੋਰੇਟ ਘਰਾਣਿਆਂ ਨੂੰ ਲਾਭ ਪਹੁੰਚਾਉਣ ਵਾਸਤੇ ਉਹ ਸਿਸਟਮ ਨੂੰ ਤੋੜਦੀ ਪਈ ਆ। ਔਰ ਤੋੜਨ ਦੇ ਨਾਲ ਜਿੱਥੇ ਇਕੱਲਾ ਇਹ ਨਹੀਂ ਕਿ ਕਿਸਾਨ ਖਤਮ ਹੋਏਗਾ, ਕਿਸਾਨ ਦੇ ਨਾਲ ਮਜ਼ਦੂਰ, ਆੜ੍ਹਤੀ ਭਾਈਚਾਰਾ ਜਾਂ ਜਿੰਨੀ ਵੀ ਲੋਕ ਆਈ ਆ। ਹੁਣ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ ਵੀ ਜਿਹੜੀ ਕਣਕ ਸਾਡੇ ਕੋਲੋਂ ਬਾਈ ਸੌ ਜਾਂ ਇੱਕੀ ਸੌ ਪਝੱਤਰ ਰੁਪਏ ਮੰਡੀਆਂ ਦੇ ਵਿੱਚੋਂ ਖਰੀਦੀ ਗਈ, ਉਹ ਜੇ ਆਪਣੇ ਐਫ ਸੀ ਆਈ ਗੋਦਾਮਾਂ ਦੇ ਵਿੱਚ ਹੁੰਦੀ ਤਾਂ ਮੈਨੂੰ ਲੱਗਦਾ ਕਿ ਉਹਦਾ ਆਮ ਜੋ ਕੰਟਰੋਲ ਰੇਟ ਤੇ ਆਮ ਜਨਤਾ ਨੂੰ ਮਿਲਣੀ ਸੀ। ਪਰ ਜਦੋਂ ਐਰਕਾਂ ਜਿਹੜੀ ਜਿਹੜੀ ਕਣਕ ਦੀ ਭੰਡਾਰਨ ਆ, ਉਹ ਜਦੋਂ ਇਹਨਾਂ ਨੇ ਸਾਈਲੋ ਗੋਦਾਮਾਂ ਦੇ ਵਿੱਚ ਆਪਣੇ ਭੰਡਾਰ ਵੱਧ ਤੋਂ ਵੱਧ ਕੀਤਾ, ਤੇ ਜਿਹੜਾ ਅਸੀਂ ਆਨੇ ਕਿ ਪੰਦਰਾਂ ਸਾਲ ਵਾਸਤੇ ਕਣਕ ਦਾ ਭੰਡਾਰ ਜਿਹੜਾ ਪੂਰੇ ਭਾਰਤ ਵਿੱਚ ਪਿਆ ਵਾ, ਤੇ ਤੁਸੀਂ ਪਿਛਲੇ ਤਿੰਨਾਂ ਮਹੀਨਿਆਂ ਦੇ ਵਿੱਚ ਵੇਖੋ ਕਿ ਆਮ ਜਨਤਾ ਹਾਹਾਕਾਰ ਕਰ ਮੱਚਦੀ ਵੀ ਹੈ, ਕਿਉਂਕਿ ਜਿਹੜੀ ਕਣਕ ਸਾਡੇ ਕੋਲੋਂ ਇੱਕੀ ਸੌ ਵੀਹ ਰੁਪਏ ਲਈ ਸੀ, ਉਹ ਚਾਰ ਹਜ਼ਾਰ ਨੂੰ ਉਹਦਾ ਆਟਾ ਜਿਹੜਾ ਵਾ ਮਿਲਦਾ ਪਿਆ। ਤੁਸੀਂ ਇਹ ਦੱਸੋ ਵੀ ਆਮ ਬੰਦੇ ਦਾ ਕਿੱਦਾਂ ਕਿੰਨਾ ਚਿਰ ਆਪਣਾ ਸਰਵਾਈਵ ਕਰੂਗਾ? ਅਸੀਂ ਉਹਨਾਂ ਸਾਰਿਆਂ ਵਾਸਤੇ ਇਹ ਲੜਾਈ ਲੜਦੇ ਪਏ ਹਾਂ, ਇਕੱਲੀ ਕੋਈ ਆਪਣੀ ਫਸਲ ਦੀ ਜਾਂ ਕੋਈ ਆਪਣੇ ਐਮਐਸਪੀ ਦੀ ਗਰੰਟੀ ਵਾਸਤੇ ਨਹੀਂ, ਇਹ ਸਾਰੀ ਲੁਕਾਈ ਵਾਸਤੇ ਗਰੰਟੀ ਕਰਦੇ ਪਏ।
ਕਿਸਾਨਾਂ ਦਾ ਕਹਿਣਾ ਕਿ ਇਸ ਆਗੂਆਂ ਦਾ ਇਹ ਕਹਿਣਾ ਕਿ ਇਹ ਜਿਹੜੀ ਲੜਾਈ ਹੈ, ਚਾਹੇ ਉਹ ਜਿਹੜੀ ਪ੍ਰਦਰਸ਼ਨ ਕਰ ਰਹੇ ਨੇ ਅੱਜ ਸੜਕਾਂ ਦੇ ਉੱਤੇ ਨੇ, ਪਿਛਲੇ ਲੰਬੇ ਸਮੇਂ ਤੋਂ ਸੜਕਾਂ ਦੇ ਉੱਤੇ ਨੇ ਮੰਗਾਂ ਨੂੰ ਲੈ ਕੇ, ਅੱਜ ਜਿਹੜੀ ਛੱਬੀ ਜਨਵਰੀ ਇੱਕ ਸੰਕੇਤਕ ਤੌਰ ਤੇ ਇੱਕ ਰੋਸ ਦਿਵਸ ਵਜੋਂ, ਇੱਕ ਰੋਸ ਕੇਂਦਰ ਸਰਕਾਰ ਵਜੋਂ ਮਨਾਇਆ ਜਾ ਰਿਹਾ। ਔਰ ਅ, ਉਹ ਲੜਾਈ ਜਿਹੜੀ ਹੈ, ਉਹ ਇਕੱਲੀ ਕਿਸਾਨਾਂ ਦੀ ਨਹੀਂ ਹੈ, ਉਹ ਹਰ ਵਰਗ ਦੀ ਲੜਾਈ ਹੈ ਔਰ ਹਰ ਇੱਕ ਵਰਗ ਦੀ, ਉਸ ਵਰਗ ਦੀ ਜਿਹੜਾ ਸਮਾਜਿਕ ਤੌਰ ਤੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਵਪਾਰੀ ਹੈ, ਹਰ ਵਰਗ ਦੀ ਲੜਾਈ ਜਿਹੜੀ ਹੈ ਉਸ ਲੜਾਈ ਵਜੋਂ ਅੱਜ ਸੜਕਾਂ ਦੇ ਉੱਤੇ ਨੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।